ਹਾਂਜੀ, ਆਪਣੇ ਕੋਲ ਸੈਲਫ ਸਿਲਕ ਦਾ ਸਟੱਫ ਰਹੇਗਾ, ਪੰਜ ਮੀਟਰ ਸੂਟ ਦੀ ਕੱਟ ਮਿਲੇਗੀ। ਪਲੇਨ ਨਹੀਂ ਰਹੇਗਾ, ਸੈਲਫ ਰਹੇਗਾ ਔਰ ਇਸ ਦਾ ਪ੍ਰਾਈਸ ਰਹੇਗਾ ਅੱਠ ਸੌ। ਇਸ ਦੇ ਵਿੱਚੋਂ ਤੁਸੀਂ ਜੋ ਕਲਰ ਤੁਹਾਨੂੰ ਪਸੰਦ ਆਏਗਾ, ਤੁਸੀਂ ਅੱਠ ਸੌ ਦੇ ਵਿੱਚ ਇਹ ਬਾਏ ਕਰ ਸਕਦੇ ਹੋ ਘਰ ਬੈਠੇ। ਨੈਕਸਟ ਪਾਰਟੀ ਵੇਅਰ ਸੂਟ ਨੇ ਤੇ ਔਰ ਕਰਵਾ ਚੌਥ ਦੇ ਲਈ ਸਪੈਸ਼ਲ ਆਪਾਂ ਸੂਟ ਲੈ ਕੇ ਆਂਦੇ ਨੇ, ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ। ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਣਾ, ਸਕਿਪ ਨਾ ਕਰਨਾ। ਸ਼ਰਟ ਰਹੇਗੀ ਔਰਗੈਂਜ਼ਾ ਦੀ, ਬਾਟਮ ਰਹੇਗੀ ਉਪਾੜਾ ਦੀ, ਦੁਪੱਟਾ ਚਿਨੌਨ ਦਾ ਰਹੇਗਾ। ਬਾਈ ਸੌ ਨੜਿੰਨਵੇਂ ਦੇ ਵਿੱਚ ਇਹ ਵੀ ਤੁਸੀਂ ਸੂਟ ਘਰ ਬੈਠੇ ਬਾਏ ਕਰ ਸਕਦੇ ਹੋ। ਨੈਕਸਟ ਇਹ ਵਾਲਾ ਸੂਟ ਰਹੇਗਾ ਆਪਣੇ ਕੋਲ। ਸ਼ਰਟ ਰਹੇਗੀ ਅਪਾੜਾ ਸਿਲਕ ਦੀ, ਐਮਬ੍ਰੋਇਡਰੀ ਹੋਈ ਹੈ, ਬਾਟਮ ਵੀ ਹੈਵੀ ਵਰਕ ਵਾਲੀ ਮਿਲੇਗੀ ਤੁਹਾਨੂੰ ਔਰ ਦੁਪੱਟਾ ਵੀ ਚਿਨੌਨ ਦਾ ਰਹੇਗਾ। ਪੱਚੀ ਸੌ ਨੜਿੰਨਵੇਂ ਵਿੱਚ ਇਹ ਸੂਟ ਤੁਸੀਂ ਬਾਏ ਕਰ ਸਕਦੇ ਹੋ। ਬਹੁਤ ਹੀ ਸੋਹਣਾ ਪਾਰਟੀ ਵੇਅਰ ਔਰ ਕਰਵਾ ਚੌਥ ਦੇ ਲਈ ਸੂਟ ਨੇ। ਇਹ ਵਾਲਾ ਰਹੇਗਾ ਆਪਣੇ ਅਪਾੜਾ ਸਿਲਕ ਦਾ ਸੂਟ ਰਹੇਗਾ, ਵਰਕ ਹੋਇਆ ਫੁਲਕਾਰੀ ਦਾ, ਦੁਪੱਟਾ ਔਰਗੈਂਜ਼ਾ ਦਾ ਰਹੇਗਾ। ਬਹੁਤ ਹੀ ਸੋਹਣਾ ਸੂਟ ਰੈਡੀ ਹੋਇਆ। ਅਠਾਰਾਂ ਸੌ ਨੜਿੰਨਵੇਂ ਦੇ ਵਿੱਚ ਇਹ ਤੁਸੀਂ ਘਰ ਬੈਠੇ ਸੂਟ ਬਾਏ ਕਰ ਸਕਦੇ ਹੋ। Next pure shimmer tissue silk ਦਾ ਸੂਟ ਰਹੇਗਾ, ਪੰਜ ਮੀਟਰ, ਫਰੰਟ ਤੇ ਵਰਕ ਹੋਏਗਾ, ਹੈਂਡ ਵਰਕ ਐਂਡ ਆਰੀ ਵਰਕ। ਸਲੀਵਸ ਤੇ ਵੀ ਤੁਹਾਨੂੰ ਐਮਬ੍ਰੋਇਡਰੀ ਮਿਲੇਗੀ। ਪਿਓਰ ਔਰਗੈਂਜ਼ਾ ਦੁਪੱਟਾ ਵਰਕ ਵਾਲਾ। ਤਿੰਨ ਹਜ਼ਾਰ ਨੜਿੰਨਵੇਂ ਦੇ ਵਿੱਚ ਤੁਸੀਂ ਇਹ ਸੂਟ ਬਾਏ ਕਰਨਾ ਚਾਹੁੰਦੇ ਹੋ ਤਾਂ ਘਰ ਬੈਠੇ ਬਾਏ ਕਰ ਸਕਦੇ ਹੋ। ਨੈਕਸਟ ਵਿਸਕੋਸ ਸ਼ਿਮਰ ਸੂਟ ਰਹੇਗਾ, ਟੈਬੀ ਸਿਲਕ ਬਾਟਮ, ਵਿਸਕੋਸ ਚਿਨੌਨ ਦਾ ਦੁਪੱਟਾ ਰਹੇਗਾ। ਬਹੁਤ ਹੀ ਪਿਆਰਾ ਕਲਰ ਅਤੇ ਬਹੁਤ ਹੀ ਸੋਹਣਾ ਸੂਟ ਕਰਵਾ ਚੌਥ ਦੇ ਲਈ ਨੇ। ਪੈਂਤੀ ਸੌ ਨੜਿੰਨਵੇਂ ਦੇ ਵਿੱਚ ਇਹ ਵੀ ਘਰ ਬੈਠੇ ਬਾਏ ਕਰ ਸਕਦੇ ਹੋ। ਇਹ ਸੂਟ ਵੀ ਬਹੁਤ ਜ਼ਿਆਦਾ ਸੋਹਣਾ ਰੈਡੀ ਹੋਇਆ, ਗੋਟਾ ਪੱਤੀ ਦਾ ਵਰਕ ਮਿਲੇਗਾ। ਇਹ ਇਹਨਾਂ ਸੂਟਾਂ ਦੇ ਵਿੱਚ ਇੱਕ ਹੀ ਕਲਰ ਅਵੇਲੇਬਲ ਆ। ਇਹਨਾਂ ਨੂੰ ਤੁਸੀਂ ਬਾਈ ਕਰਨਾ ਚਾਹੁੰਦੇ ਤਾਂ ਸਕਰੀਨਸ਼ਾਟ ਸੈਂਡ ਕਰਕੇ ਬਾਈ ਕਰ ਸਕਦੇ ਹੋ। ਨੈਕਸਟ ਸ਼ਰਟ ਰਹੇਗੀ ਸ਼ਿਮਰ ਦੀ, ਇਸ ਦੇ ਨਾਲ ਜੋ ਸਿਲਕ ਦਾ ਸ਼ਰਾਰਾ ਰਹੇਗਾ, ਦੁਪੱਟਾ ਔਰਗੈਂਜ਼ਾ ਰਹੇਗਾ। ਬਹੁਤ ਹੀ ਜ਼ਿਆਦਾ ਸੋਹਣਾ ਕੰਟਰਾਸਟ ਸੂਟ ਬਣਿਆ ਹੋਇਆ ਹੈਗਾ। ਪੱਚੀ ਸੌ ਪੰਜਾਹ ਵਿੱਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ ਘਰ ਬੈਠੇ। ਨੈਕਸਟ ਸ਼ਰਟ ਰਹੇਗੀ ਸ਼ਿਮਰ ਦੀ, ਅਪਾੜਾ ਦੀ ਬਾਟਮ ਰਹੇਗੀ, ਦੁਪੱਟਾ ਔਰਗੈਂਜ਼ਾ ਦਾ ਰਹੇਗਾ। ਇਹ ਵੀ ਬਹੁਤ ਸੋਹਣਾ ਗੋਟਾ ਪੱਤੀ ਵਰਕ, ਬਾਜ਼ੂ ਤੇ ਵੀ ਵਰਕ ਮਿਲੇਗਾ ਔਰ ਦੁਪੱਟੇ ਤੇ ਵੀ ਤੁਹਾਨੂੰ ਵਰਕ ਮਿਲੇਗਾ। ਸਤਾਈ ਸੌ ਪੰਜਾਹ ਦੇ ਵਿੱਚ ਇਹ ਘਰ ਬੈਠੇ ਸੂਟ ਬਾਏ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਰਹੇਗਾ, ਹੈਂਡ ਵਰਕ ਹੋਇਆਗਾ। ਇਹ ਵੀ ਬਹੁਤ ਪਾਰਟੀ ਵੇਅਰ ਸੋਹਣਾ ਸੂਟ ਰਹੇਗਾ, ਬੱਤੀ ਸੌ ਦੇ ਵਿੱਚ ਬਾਏ ਕਰ ਸਕਦੇ ਹੋ। ਇਹ ਆਪਣੇ ਕੋਲ ਪੰਜ ਮੀਟਰ ਸੂਟ ਰਹੇਗਾ ਜਾਮ ਕਾਟਨ ਦਾ, ਫੈਂਸੀ ਥ੍ਰੈਡ ਵਰਕ ਹੋਇਆ, ਬਾਜ਼ੂ ਤੇ ਵਰਕ ਰਹੇਗਾ, ਬਾਟਮ ਤੇ। ਦੁਪੱਟਾ ਸਵਾ ਦੋ ਮੀਟਰ ਰਹੇਗਾ। ਗਿਆਰਾਂ ਸੌ ਨੜਿੰਨਵੇਂ ਦੇ ਵਿੱਚ ਤੁਸੀਂ ਸੂਟ ਬਾਏ ਕਰ ਸਕਦੇ ਹੋ ਘਰ ਬੈਠੇ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ।
ਨੈਕਸਟ ਇਹ ਸ਼ਿਮਰ ਦਾ ਸੂਟ ਰਹੇਗਾ। ਅਪਾੜਾ ਸਿਲਕ ਦੀ ਬਾਟਮ ਰਹੇਗੀ, ਚਿਨੌਨ ਦਾ ਦੁਪੱਟਾ ਰਹੇਗਾ। ਬਹੁਤ ਹੀ ਜ਼ਿਆਦਾ ਸੋਹਣਾ ਪਾਰਟੀ ਵੇਅਰ ਸੂਟ ਆ। ਜੋ ਵੀ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਸੈਂਡ ਕਰਕੇ ਦਿੱਤੇ ਹੋਏ WhatsApp number ਤੇ ਆਰਡਰ ਪਲੇਸ ਕਰ ਸਕਦੇ ਹੋ। ਇਹ ਵੀ ਸ਼ਿਮਰ ਦਾ ਸੂਟ ਰਹੇਗਾ। ਬਾਟਮ ਅਪਾੜਾ ਸਿਲਕ ਦੀ ਵਰਕ ਵਾਲੀ ਮਿਲੇਗੀ, ਦੁਪੱਟਾ ਚਿਨੌਨ ਦਾ ਮਿਲੇਗਾ। ਚੌਵੀ ਸੌ ਪਚਾਨਵੇਂ ਦੇ ਵਿੱਚ ਇਹ ਵੀ ਤੁਸੀਂ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਨੈਕਸਟ ਇਹ ਵੀ ਕਰਵਾ ਚੌਥ ਦੇ ਲਈ ਸਪੈਸ਼ਲ ਲੈ ਕੇ ਆਏ ਹਾਂ ਆਪਾਂ। ਔਰਗੈਂਜ਼ਾ ਦਾ ਸ਼ਰਟ ਰਹੇਗਾ, ਹੈਂਡ ਵਰਕ ਹੋਇਆ, ਬਾਟਮ ਅਪਾੜਾ ਸਿਲਕ ਦੀ, ਦੁਪੱਟਾ ਔਰਗੈਂਜ਼ਾ ਦਾ। ਤੇਈ ਸੌ ਪੰਜਾਹ ਦੇ ਵਿੱਚ ਘਰ ਬੈਠੇ ਬਾਈ ਕਰ ਸਕਦੇ ਹੋ। ਨੈਕਸਟ ਇਹ ਵਾਲਾ ਸੂਟ ਵੀ ਬਹੁਤ ਹੀ ਜ਼ਿਆਦਾ ਸੋਹਣਾ ਕਰਵਾ ਚੌਥ ਦੇ ਲਈ। ਸੂਟ ਅਪਾੜਾ ਸਿਲਕ ਦਾ ਰਹੇਗਾ, ਗੋਟਾ ਪੱਤੀ ਵਰਕ ਹੋਇਆ, ਦੁਪੱਟਾ ਔਰਗੈਂਜ਼ਾ ਦਾ ਵਰਕ ਵਾਲਾ ਮਿਲੇਗਾ। ਇੱਕੀ ਸੌ ਨੜਿੰਨਵੇਂ ਦੇ ਵਿੱਚ ਇਹ ਵੀ ਤੁਸੀਂ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਕਰਵਾ ਚੌਥ ਦੇ ਲਈ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਰੈਡੀ ਹੋਇਆ। ਇਹ ਵਾਲੇ ਸੂਟ ਰਹੇਗਾ ਆਪਣੇ ਕੋਲ ਢਾਈ ਮੀਟਰ ਵਿਸਕੋਸ ਔਰਗੈਂਜ਼ਾ ਦੀ ਸ਼ਰਟ, ਥ੍ਰੈਡ ਵਰਕ ਔਰ ਹੈਂਡ ਵਰਕ ਦਾ ਟੱਚ ਦਿੱਤਾ ਹੋਇਆ। ਬਾਟਮ ਢਾਈ ਮੀਟਰ ਮਸਲੀਨ ਕਾਟਨ ਦੀ ਵਰਕ ਵਾਲੀ ਮਿਲੇਗੀ। ਦੁਪੱਟਾ ਸਵਾ ਦੋ ਮੀਟਰ ਮਿਲੇਗਾ ਔਰਗੈਂਜ਼ਾ ਦਾ, ਫੈਂਸੀ ਥ੍ਰੈਡ ਵਰਕ ਮਿਲੇਗਾ ਤੁਹਾਨੂੰ ਦੁਪੱਟੇ ਤੇ ਵੀ। ਸੋਲਾਂ ਸੌ ਨੜਿੰਨਵੇਂ ਦੇ ਵਿੱਚ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਨੈਕਸਟ ਹੈ ਆਪਣੇ ਕੋਲ ਵੈਲਵਟ ਦਾ ਸੂਟ ਰਹੇਗਾ। ਗੋਟਾ ਪੱਤੀ ਸ਼ਰਟ ਤੇ ਵਰਕ ਮਿਲੇਗਾ, ਸਟਾਲ ਮਿਲੇਗਾ ਔਰ ਪਲੇਨ ਵੈਲਵਟ ਦੀ ਬਾਟਮ ਮਿਲੇਗੀ। ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ, ਸਵਾ ਦੋ ਮੀਟਰ ਸਟਾਲ ਮਿਲੇਗਾ। ਪੰਦਰਾਂ ਸੌ ਨੜਿੰਨਵੇਂ ਦੇ ਵਿੱਚ ਘਰ ਬੈਠੇ ਸੂਟ ਤੁਸੀਂ ਬਾਈ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਰੈਡੀ ਹੋਏ ਨੇ। ਸ਼ਰਟ ਰਹੇਗੀ ਜੀ ਉਪਾੜਾ ਸਿਲਕ ਦੀ, ਜਾਰਜਟ ਦਾ ਦੁਪੱਟਾ ਰਹੇਗਾ, ਜਾਰਜਟ ਦੀ ਹੀ ਬਾਟਮ ਰਹੇਗੀ ਵਰਕ ਵਾਲੀ। ਦੋ ਹਜ਼ਾਰ ਦੇ ਵਿੱਚ ਇਹ ਵੀ ਤੁਸੀਂ ਘਰ ਬੈਠੇ ਬਾਈ ਕਰ ਸਕਦੇ ਹੋ। ਸਕਰੀਨਸ਼ਾਟ ਸੈਂਡ ਕਰਕੇ ਆਰਡਰ ਪਲੇਸ ਕਰ ਸਕਦੇ ਹੋ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਜੀ।